ਜੈ ਮਾਤਾ ਮੋਹਣੀ। ਮਾਤਾ ਮੋਹਣੀ ਤੋਂ ਪਹਿਲਾਂ ਬਾਬਾ ਹਸਤ ਅਲੀ ਦੇ ਸਥਾਨ ਤੇ ਕਿਉਂ ਮੱਥਾ ਟੇਕਣਾ ਜ਼ਰੂਰੀ? ਤੁਸੀਂ ਦੇਖ ਰਹੇ ਹੋ PT News Punjab channel ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ ਤੇ ਮੇਰੇ ਨਾਲ ਕੈਮਰਾਮੈਨ ਗੁਰਜੰਟ ਸਿੰਘ ਲੌਟ। ਅੱਜ ਅਸੀਂ ਪਹੁੰਚੇ ਹਾਂ ਹਰਿਆਣਾ ਜੀਂਦ। ਇੱਥੇ ਮਾਤਾ ਸ਼ਿਆਮ ਕੌਰ ਮੋਹਣੀ ਦਾ ਪ੍ਰਸਿੱਧ ਮੰਦਿਰ ਸਥਾਪਿਤ ਹੈ, ਜਿੱਥੇ ਮਾਤਾ ਸ਼ਿਆਮ ਕੌਰ ਮੋਹਣੀ ਨੂੰ ਹਰ ਕੋਈ ਜਾਣਦਾ, ਕਿਉਂਕਿ ਮਾਤਾ ਮੋਹਣੀ ਉਹ ਸ਼ਕਤੀ ਆ ਜਿਸ ਨੂੰ ਤੁਸੀਂ ਸਿੱਧ ਕਰਕੇ ਹਰ ਇੱਕ ਚੀਜ਼ ਨੂੰ ਮੋਹਿਤ ਕਰ ਲੈ ਸਕਦੇ ਹੋ। ਤੇ ਆਓ ਗੱਲਬਾਤ ਕਰਦੇ ਹਾਂ ਇੱਥੇ ਭਗਤਾਂ ਦੇ ਨਾਲ। ਜੈ ਮਾਤਾ ਮੋਹਣੀ।
ਬੋਲ ਦੂਗਾ ਜ਼ਰੂਰ ਮੈਂਸ਼ਨ ਕਰੀ ਜਾਣੇ।
ਭਗਤ ਜੀ, ਜੈ ਬਾਬੇ ਦੀ ਜੀ। ਇਸ ਸਥਾਨ ਤੇ ਕੀ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਇਹ ਸਥਾਨ?
ये?
ਹਾਂਜੀ।
ये तो है केसरमल चौधरी।
ਹਾਂਜੀ।
केसरमल चौधरी।
ਕੇਸਰਮਲ।
माई नथिया।
ਮਾਈ ਨਥੀ।
वहाँ परली साइड है सबल सिंह, टोडरमल सेडो, श्याम कौर।
ਜੀ।
और ये इसके बीच में ये इसके माता पिता, पिता हेमराज, माता कपूरी।
ਮਾਤਾ?
माता कपूरी, पिता हेमराज।
ਪਿਤਾ ਹੇਮਰਾਜ।
हाँ।
ਠੀਕ ਹੈ।
ये जो इनके गुरु हैं नांगे बाबा, ये परली साइड दूना रहा।
ਜੀ। ਕੀ ਨਾਮ ਹੈ ਤੁਹਾਡਾ?
मेरा नाम है जी दलवीर।
ਦਲਵੀਰ ਜੀ, ਕਿਹੜਾ ਸ਼ਹਿਰ ਹੈ ਇਹ?
ये?
ਹਾਂਜੀ।
ਸਫੀਦੋਂ।
ਸਫੀਦੋਂ। ਕਿਹੜਾ ਜ਼ਿਲ੍ਹਾ ਪੈ ਜਾਂਦਾ?
जींद होगा जिला।
ਜੀਂਦ ਜ਼ਿਲ੍ਹਾ ਪੈ ਜਾਂਦਾ।
यहाँ हम आप सेवालाल।
ਸੱਤ।
ठीक। ये बड़ा मंदिर तो हो गया अस्तबली साहब का।
ਜੀ।
उसके बाद सबल सिंह सेडो श्याम कौर।
ਜੀ।
फिर इसके माता पिता के।
ਕਿਹਦੇ ਮਾਤਾ ਪਿਤਾ ਨੇ?
ये बाबियां के।
ਬਾਬਿਆਂ ਕੇ, ਠੀਕ ਹੈ ਜੀ।
वह पिता हेमराज, माता कपूरी।
ਜੀ।
ठीक, ये हो गए केसरमल, माई नथिया।
ਠੀਕ ਹੈ ਜੀ।
ये परली साइड है इनके गुरु नांगे बाबा।
ਠੀਕ ਹੈ ਜੀ।
और एक साइड में दूना गोरखनाथ दिया का, उससे परली साइड गुग्गा पीर।
ਜੀ।
नरसिंह गुग्गा पीर का।
ਇੱਥੇ ਆਉਣ ਵਾਲੀ ਜਿਹੜੀ ਸੰਗਤ ਆ, ਸਭ ਤੋਂ ਪਹਿਲਾਂ ਕਿੱਥੇ ਮੱਥਾ ਟੇਕਿਆ ਜਾਂਦਾ?
सबसे पहले धूना बैठ है।
ਜੀ।
ये बड़ा मंदिर अस्तबली का।
ਧੂਣੇ ਤੇ ਅਸਤਬਲੀ ਜੀ ਦੇ ਮੱਥਾ ਟੇਕਣ ਤੋਂ।
माथा इसमें बड़ा मंदिर में टिका।
ਜੀ।
उसके बाद फिर सारा वो टिका।
ਕਿਹੜੇ ਦਿਨ ਮੱਥਾ ਟੇਕਿਆ ਜਾਂਦਾ?
संडे को, वैसे तो संगत रोज आवे, संडे को मेला लग है।
ਸੰਡੇ।
आया संडे मेला लग है। अब की बार संडे ना आके देखियो ना, इतनी संगत आवे नहीं, बहुत ज्यादा।
ਕਿੰਨਾ ਚਿਰ ਤੋਂ ਪ੍ਰਚਲਿਤ ਇਹ ਮੰਦਿਰ ਕਿੰਨਾ ਚਿਰ ਤੋਂ ਸਥਾਪਿਤ ਆ?
पता नहीं जी कितने साल हो गए, कितने ना हो गए।
ਤੇ ਕਿਸ ਮੰਦਿਰ ਦੇ ਨਾਂ ਤੇ ਜਾਣਿਆ ਜਾਂਦਾ?
ये धाम है सफीदों।
ਸਫੀਦੋਂ।
धाम।
ਸਫੀਦੋਂ ਧਾਮ।
हाँ जी।
ਠੀਕ।
ਇਹ ਕਿਹਨਾਂ ਦਾ ਸਥਾਨ ਹੈ ਜੀ?
ये नांगे बाबा।
ਇਹ ਕਿਹਨਾਂ ਦੇ ਗੁਰੂ ਨੇ ਇਹ?
ये बाबा सबल सिंह चौधरी हो या केसरमल हो या, पांच भाई हैं इनके गुरु है।
ਉਹਨਾਂ ਦੇ ਗੁਰੂ ਨੇ। ਕੀ ਕੀ ਨਾਮ ਦੇ ਨਾਲ ਜਾਣਿਆ ਜਾਂਦਾ ਇਹਨਾਂ ਨੂੰ?
ये नांगे बाबा।
ਨੰਗੇ ਬਾਬਾ।
नांगे बाबे बोलते हैं, समाइल जोगी बोलते हैं इनको।
क्या बोलते हैं?
समाइल जोगी बोलते हैं।
ਸਮਾਜ ਸਮਾਇਲ ਜੋਗੀ।
समाइल जोगी। हाँ, ये नांगे बाबा बोल रहे हैं।
ਠੀਕ ਹੈ। ਠੀਕ ਹੈ।
ये गुरु जी हैं इनके।
ਠੀਕ। ਇਹ ਜੀ
इनके माता पिता साइड में।
ਇਹ ਵਾਲਾ?
हाँ जी, ये बस।
ਲਿਆਓ, ਦਿਖਾਈ ਦਿੰਨੇ ਆਪਾਂ। ਸੰਗਤ ਜੀ, ਤੁਸੀਂ ਇਹ ਸਮੈਲ ਜੋਗੀ, ਜਿਨ੍ਹਾਂ ਨੂੰ ਸਮੈਲ ਜੋਗੀ ਦੇ ਨਾਂ ਤੇ ਜਾਣਿਆ ਜਾਂਦਾ ਮਾਤਾ ਜੀ ਦੇ ਨਾਲ।
पिता हेमराज, ये माता कपूरी।
ਇਹ ਅੱਛਾ ਜੀ, ਇਹ ਕਿਹਨਾਂ ਦੇ ਮਾਤਾ ਪਿਤਾ ਨੇ?
ये बाबे के माता पिता, सब सबल सिंह चौधरी के माता पिता, पिता हेमराज और ये माता कपूरी।
ਅੱਛਾ, ਪਿਤਾ ਹੇਮਰਾਜ ਤੇ ਮਾਤਾ ਕਪੂਰੀ ਜੀ।
और ਮਾਤਾ ਕਪੂਰੀ। हाँ।
ਬਾਬਾ ਸਬਲ ਸਿੰਘ ਜੀ ਦੇ ਮਾਤਾ ਪਿਤਾ ਸੀ।
हाँ, सबल सिंह हो गया, केसरमल हो गया, हरि सिंह हो गया, जीतमल हो गया, जाफरमल हो गया, पांच भाई हैं, पांच उनके माता पिता हैं।
ਠੀਕ ਹੈ ਜੀ। ਇਹ ਰਹਿਣ ਵਾਲੇ ਇੱਥੋਂ ਦੇ ਹੀ ਸੀਗੇ ਸਾਰਾ ਪਰਿਵਾਰ, ਜਿਸ ਤਰ੍ਹਾਂ ਆਪਾਂ ਕਹਿ ਦਈਏ?
गांव खरकड़ी से आते थे, ये तो बहुत लंबी कहानी है इनकी।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਰਾਮ ਰਾਮ ਜੀ।
ਰਾਮ ਰਾਮ।
ਇਹ ਕਿਸ ਸਥਾਨ ਦੇ ਨਾਲ ਜਾਣਿਆ ਜਾਂਦਾ ਜੀ ਇਹ?
ਹੈ ਜੀ?
ਇਹ ਸਥਾਨ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ?
ਇਹ ਹਸਤਬਲੀ ਪੀਰ ਹੈ ਜੀ।
ਹਸਤਬਲੀ। ਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਤਾਂ ਸੌਂਟੇ ਤੇ ਆਇਆ।
ਛੰਟ ਦੇ। ਕੀ ਨਾਮ ਆ ਤੁਹਾਡਾ?
ਸਤਪਾਲ।
ਹਾਂਜੀ?
ਸਤਪਾਲ।
ਸਤਪਾਲ ਜੀ।
ਜੋ ਧਰਮ ਦੀ ਭੈਣ ਹੈ ਸ਼ਾਮ ਕੌਰ, ਉਹ ਲੜਕੀ ਹੈ ਬ੍ਰਾਹਮਣਾਂ ਦੀ, ਜੋ ਮੁਗਲਾਂ ਨਾਲ ਲੜਾਈ ਹੋਈ ਸੀ।
ਅੱਛਾ, ਬਾਬਾ ਜੀ ਦੀ ਧਰਮ ਦੀ ਭੈਣ ਸੀ।
ਹਾਂ।
ਬਾਬਾ ਸਬਲ ਸਿੰਘ।
ਸ਼ਾਮ ਕੌਰ, ਸ਼ਾਮ ਕੌਰ ਜੀ। ਹਾਂ ਜੀ।
ਠੀਕ ਹੈ।
ਉਹ ਬ੍ਰਾਹਮਣਾਂ ਦੀ ਲੜਕੀ ਸੀ, ਜਿਹਦੀ ਮੁਗਲਾਂ ਨਾਲ ਲੜਾਈ ਹੋਈ ਸੀ।
ਜੀ।
ਉਹਨਾਂ ਨੂੰ ਬਾਬੇ ਸਬਲ ਸਿੰਘ ਨੂੰ ਕੈਦ ਛੁਡਾਈ ਸੀ।
2 ਮਿੰਟ।
ਲੜਦੇ ਹੋਏ ਬਾਬੇ ਭੈਣ ਗਈ ਸੀ। ਤੇ ਇਹ ਲੜਦੇ ਹੋਏ ਸਬਲ ਸਿੰਘ ਬਾਬਾ ਸਿੱਧੇ ਗਾਂਵ ਤੋਂ ਪਹੁੰਚਿਆ ਸੀ। ਇਹਨਾਂ ਦਾ ਸੀਸ ਰਹਿ ਗਿਆ ਸੀ ਮੁਰਥਲ ਜੀ। ਇਹ ਆਏ ਸੀ ਲੜਦੇ ਹੋਏ ਚਾਂਦਨੀ ਚੌਕ ਤੋਂ ਜੀ। ਜੋ ਇਹਨਾਂ ਬਾਬੇ ਸਬਲ ਸਿੰਘ ਦਾ ਜੋ ਪਿੰਡ ਹੈ, ਉਹ ਖਰਕੜੀ ਗਾਂਵ, ਜੋ ਹਿਸਾਰ ਦੇ ਪਾਸ ਆਉਂਦਾ ਹੈ ਜੀ। ਇਹਦਾ ਸੀਸ ਰਹਿ ਗਿਆ ਮੁਰਥਲ ਜੀ। ਇਹਨਾਂ ਧੜ ਪਾਇਆ ਜੀ ਸਫੀਦੋ ਆ ਕੇ ਜੀ।
ਧੜ ਬਾਬਾ ਜੀ ਦਾ
ਸਫੀਦੋ ਆ ਗਿਆ ਜੀ। ਇਹ ਬਾਬੇ ਅਸਬਲੀ ਥਾਨ ਸੁਲਤਾਨ ਹੈ ਜੀ। ਬਾਬੇ ਅਸਬਲੀ ਨੂੰ ਸਬਲ ਸਿੰਘ ਤੋਂ ਥਾਂ ਦਿੱਤੀ ਤੁਹਾਡੇ ਇੱਥੇ ਪੂਜਾ ਹੋਈ ਸੀ।
ਬਾਬਾ ਜਿਹੜਾ ਬਾਬਾ ਕਿਹੜੇ?
ਬਾਬਾ ਅਸਬਲੀ ਮਹਾਰਾਜ ਜੀ।
ਅਸਤਬਲੀ ਮਹਾਰਾਜ ਜੀ ਦਾ ਸਥਾਨ ਪਹਿਲਾਂ ਤੋਂ ਸਥਾਪਿਤ ਸੀ?
ਪਹਿਲਾਂ ਤੋਂ ਸਥਾਪਿਤ ਹੈ ਜੀ।
ਠੀਕ ਹੈ ਜੀ।
ਇਹ ਲੜਦੇ ਹੋਏ ਬਾਬੇ ਸਬਲ ਸਿੰਘ।
ਤੇ ਕੌਣ ਸਨ ਬਾਬਾ ਅਸਤਬਲੀ ਜੀ?
ਅਸਬਲੀ ਮੁਸਲਮਾਨ ਪੀਰ ਸੀ।
ਮੁਸਲਮਾਨ।
ਹਾਂ ਜੀ।
ਤੇ ਇਹਨਾਂ ਦੇ ਨਾਲ ਕਿਵੇਂ?
ਗੁਰੂ ਕਿਰਪਾ ਹੈ।
ਤੇ ਸੰਗਤ ਕਿਹੜੇ ਦਿਨ ਮੱਥਾ ਟੇਕਦੀ ਹੈ ਇੱਥੇ?
ਹਰ ਸੰਡੇ ਨੂੰ, ਹਰ ਵੀਰਵਾਰ ਨੂੰ ਔਰ ਰੋਜ਼ਾਨਾ ਰੂਟੀਨ ਤੇ ਚੱਲਦੀ ਹੈਗੀ ਜੀ। ਇਹਦਾ ਮੇਲਾ ਚੱਲਦਾ ਜੀ ਹੋਲੀ, ਦੀਵਾਲੀ, ਦੁਸਹਿਰਾ।
ਕਿਹੜਾ ਪ੍ਰਸ਼ਾਦ ਚੜਾਇਆ ਜਾਂਦਾ?
ਲੱਡੂ ਦਾ, ਬੂੰਦੀ ਦਾ, ਬਰਫੀ, ਪੇੜੇ, ਇਹ ਫਲ ਚੱਲਦਾ ਹੈ।
ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ।
ਸੰਗਤਾਂ ਨੂੰ, ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਬੇ ਦੀ ਪੂਰੀ ਮਾਨਤਾ ਹੁੰਦੀ ਜੀ, ਚਾਹੁੰਦੇ ਜੋ ਹੈ ਪ੍ਰਾਪਤ ਹਾਂਜੀ।
ਬਾਬੇ ਨੇ ਬੜੀ ਮੌਜਾਂ ਲਾ ਦੀ।
ਧੰਨਵਾਦ।
ਇਹ ਭਾਈ।
बाबे की कृपा है, लड़का दिया बाबे ने, बड़ी मौजा लाई है बाबे ने, हर दुख की छोटी की बाबा सुनता है।
ਤੁਸੀਂ ਇੱਥੋਂ ਹੀ ਰਹਿਣ ਵਾਲੇ ਹੋ?
मैं, हाँ, मैं शहर है मेरा सफीदों, मैं बाबू कला से हूँ और बाबे ने बड़ी मौजा, बाबे की बड़ी बाबे ने एक लड़का एक लड़की दी है बाबे ने, बहुत अच्छा, बाबे की बड़ी मानता है, बड़ी बड़ी दूर दूर तक बाबे की बहुत मानता है अपने, बहुत अच्छा बाबे का दरवाजा है, भगत है। और संडे को और वीरवार को बाबे पे भगत आते हैं। बाबे पर प्रताप अपने जो सच्चे मन से बाबे पे जो अगर खाली हाथ भी मांग के जाता सच्चे मन से बाबा उसकी मुरादें पूरी करता है।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਜਿਸ ਤਰ੍ਹਾਂ ਭੈਣ ਤੇ ਭਾਈ ਦਾ ਇੱਕ ਰਿਸ਼ਤਾ, ਇੱਥੇ ਅੱਜ ਸੰਗਤ ਨਤਮਸਤਕ ਹੋ ਰਹੀ ਆ?
ਮੈਂ ਵੀ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਮਾਂ-ਬਾਪਾਂ ਨੂੰ ਅੱਛੇ ਤਰ੍ਹਾਂ ਖਿਆਲ ਨਾਲ ਆਪਣੀ ਪੂਜਾ ਕਰੋ ਮਾਂ ਬਾਪ ਦੀ, ਫਿਰ ਆਪਣੇ ਬਾਬੇ ਨਾਲ ਵੀ ਅੱਛੇ, ਬਾਬੇ ਨੇ ਬੜਾ ਕਿਰਪਾ ਕਰੀ ਹੈ, ਬਾਬੇ ਨੇ ਮੈਂ ਨੌਕਰੀ ਲਗਵਾਇਆ ਹੂੰ ਮੈਂ ਆਰਮੀ ਵਿੱਚ, ਬਾਬੇ ਕੀ ਬੜਾ ਮਿਹਰਬਾਨੀ ਹੋਈ ਹੈ ਬਾਬੇ ਕੀ, ਬਾਬੇ ਨੇ ਬਹੁਤ ਦਿਆ ਮੈਨੂੰ ਬਾਬੇ ਨੂੰ। ਇਹ ਮੇਰੀ ਮਾਤਾ ਹੈ, ये मेरी माता जी भी बाਬੇ ਨੇ ਬੜਾ ਆਸ਼ੀਰਵਾਦ ਦਿਆ ਸਾਰੇ ਮਾਂ ਬਾਪ बहुत अच्छा ਬਾਬੇ।
ਆਸ਼ੀਰਵਾਦ ਬਹੁਤ ਹੋ ਗਿਆ,
अपने दूर दूर से भगत आते हैं।
ਮਾਤਾ ਜੀ, ਪੋਤਾ
ਪੋਤਾ ਹੋ ਗਿਆ, ਪੋਤੀ ਹੋ ਗਈ, ਨੌਕਰੀ ਲਵਾ ਦਿਆ ਮੇਰਾ ਬੇਟਾ ਬਾਬਾ ਨੇ। ਹੈਂ, ਮਾਂ तो मौज कर दी ਬਾਬਾ।
मौज कर रखी बाबा।
ਧੰਨਵਾਦ।